ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਆਵਾਜ਼ ਸੱਚ ਦੀ ਚੈਨਲ ਦੇ ਰਾਹੀਂ, ਜੋ ਕਿ ਪਿੰਡ ਸਹਿਣਾ ਦੇ ਨਾਲ ਨਾਲ ਲੱਗਦੇ ਜਿੰਨੇ ਵੀ ਪਿੰਡ ਹਨ, ਜਿਹੜੇ ਕਿ ਸਹਿਣਾ ਦੇ ਨਾਲ ਲੱਗਦੇ ਨੇ, ਉਹਨਾਂ ਦੇ ਵਿੱਚ ਇੱਕ ਛੋਟੀ ਜਿਹੀ ਗਲਤੀ ਦੇ ਕਾਰਨ ਬਹੁਤ ਜ਼ਿਆਦਾ ਫਸਲ ਦਾ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਜਿਹੜੀਆਂ ਕਿ ਤਸਵੀਰਾਂ ਤੁਸੀਂ ਦੇਖ ਰਹੇ ਹੋ, ਨਰਿੰਦਰ ਸਿੰਗਲਾ ਪੱਤਰਕਾਰ ਜੀ ਸਾਡੇ ਨਾਲ ਸਾਂਝੀਆਂ ਕਰ ਰਹੀਆਂ ਹਨ। ਇਹ ਮੇਰਾ ਵੀਰ ਤੁਹਾਨੂੰ ਦੱਸ ਰਿਹਾ ਹੈ ਕਿ ਕਿਸ ਤਰ੍ਹਾਂ ਇਹ ਕਣਕ ਦੇ ਸਿੱਟੇ ਉੱਪਰ ਕਰਕੇ ਕਿ ਕਿਸ ਤਰ੍ਹਾਂ ਸਾਡੀ ਫਸਲ ਜਿਹੜੀ ਹੈ ਬਰਬਾਦ ਹੋਈ ਹੈ। ਉਹ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਹਨ ਕਿ ਸਾਡੀ ਹਰ ਪ੍ਰਕਾਰ ਦੀ ਸਹਾਇਤਾ ਕੀਤੀ ਜਾਵੇ। ਇਹ ਮੂੰਹ ਬੋਲਦੀਆਂ ਤਸਵੀਰਾਂ ਪਿੰਡ ਸਹਿਣਾ ਦੇ ਲਾਗੇ ਲਾਗੇ ਹੋਰ ਵੀ ਜਿਹੜੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦਾ ਵੀ ਨੁਕਸਾਨ ਹੋਇਆ ਦੱਸਿਆ ਜਾ ਰਿਹਾ ਹੈ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਆਵਾਜ਼ ਸੱਚ ਦੀ ਚੈਨਲ ਦੇ ਰਾਹੀਂ, ਜਿਹੜੇ ਕਿ ਤੁਹਾਨੂੰ ਤਸਵੀਰਾਂ ਦੱਸ ਰਹੇ ਹਾਂ। ਟਰੈਕਟਰ ਵੀ ਉੱਥੇ ਅੱਗ ਬੁਝਾਉਣ ਦਾ ਪ੍ਰਯਾਸ ਕਰਦੇ ਨਜ਼ਰ ਆ ਰਹੇ ਹਨ। ਆਓ ਗੱਲਬਾਤ ਕਰਦੇ ਹਾਂ ਉੱਥੋਂ ਦੇ ਜਿਹੜੇ ਵਸਨੀਕ ਹਨ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਾਈ ਜੀ ਮਨਜੀਤ ਸਿੰਘ ਆ।
ਪਿੰਡ ਕਿਹੜਾ ਆਪਣਾ ਜੀ?
ਪਿੰਡ ਆਪਣਾ ਸੰਘੇੜਾ ਗਾ।
ਅੱਛਾ ਜੀ।
ਸਹਿਣੇ ਆਪਣਾ ਰਕਬਾ ਸੀਗਾ ਇਹ 9.25 ਕਿੱਲੇ ਬਾਈ, ਜਿਹੜੇ ਨੂੰ ਅੱਗ ਲੱਗੀ ਆ।
ਅੱਛਾ ਜੀ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ, ਆਪਣਾ ਕਿੰਨੇ ਕਿੱਲੇ ਨੂੰ ਲੱਗੀ ਅੱਗ ਜੀ ਤੁਹਾਡੇ?
ਇਹ ਆਪਣੇ ਬਾਈ 9.25 ਕਿੱਲੇ ਸੀ, 9.25 ਦੇ 9.25 ਕਿੱਲੇ ਇੱਥੇ ਮੱਚ ਗਏ, ਸੁਆਹ ਹੋ ਗਏ ਸਾਰੇ।
ਲੱਗੀ ਕਿਵੇਂ ਆ ਜੀ ਇਹ?
ਲੱਗੀ ਬਾਈ ਇਹ ਹਜੇ ਦੇਖੋ, ਸਾਨੂੰ ਤਾਂ ਫੋਨ ਗਿਆ ਗਾ ਪਿੰਡੋਂ, ਰੀਪਰ ਤੋਂ ਦੱਸਦੇ ਅੱਗ ਲੱਗੀ ਆ।
ਠੀਕ ਹੈ।
ਤੇ ਅਸੀਂ ਤਾਂ ਹੁਣੀ ਪਹੁੰਚੇ ਇੱਥੋਂ, ਲਵੇ ਲਾਉਣੇ ਵਾਲੇ ਬਾਈ ਉਹਨਾਂ ਨੇ ਸਾਰਿਆਂ ਨੇ ਫੋਨ ਕਰਿਆ।
ਠੀਕ ਹੈ।
ਇਹਨਾਂ ਨੇ ਦੱਸਿਆ।
ਕੋਈ ਉੱਚ ਅਧਿਕਾਰੀ ਆਇਆ ਕੋਈ ਮਹਿਕਮੇ ਦੇ?
ਹਾਂ, ਮਹਿਕਮੇ ਦੇ ਸਾਤੋਂ ਪਹਿਲਾਂ ਆ ਕੇ ਗਏ ਆ, ਪੁਲਿਸ ਵੀ ਆ ਕੇ ਗਈ ਆ, ਹੋਰ ਪਟਵਾਰੀ ਵਗੈਰਾ ਤਕਰੀਬਨ ਸਾਰੇ ਆ ਕੇ ਗਏ ਆ ਬਾਈ।
ਕੀ ਵਿਸ਼ਵਾਸ ਕੀ ਦਵਾਇਆ ਜੀ ਉਹਨਾਂ ਨੇ?
ਵਿਸ਼ਵਾਸ ਬਾਈ ਉਹਨਾਂ ਨੇ ਐਂ ਦਵਾਇਆ ਵੀ ਕੋਈ ਗੱਲ ਨਹੀਂ, ਜਿਹੜਾ ਨੁਕਸਾਨ ਹੋ ਗਿਆ ਭਰਪਾਈ ਕਰਾਂਗੇ।
ਠੀਕ।
ਹਾਂਜੀ ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਮੰਗ ਇਹੀ ਕਰਦੇ ਹਾਂ ਬਾਈ, ਜੋ ਨੁਕਸਾਨ ਹੋਇਆ ਚਲੋ ਜਿਹੜਾ ਵੀ ਭਰਪਾਈ ਕਰੀ ਜਾਵੇ।
ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੈਂ ਜੀ ਪਿੰਡ ਚੁੰਗਾ ਤੋਂ ਮੌਜੂਦਾ ਸਰਪੰਚ ਹਰਦੀਪ ਸਿੰਘ। ਅੱਜ ਸਾਡੇ ਜੀ ਬਹੁਤ ਭਿਆਨਕ ਅੱਗ ਲੱਗੀ। ਅੱਗ ਲੱਗਣ ਦਾ ਮੇਨ ਕਾਰਨ ਸੀਗਾ ਜਿਹੜਾ ਇੱਕ ਦੋ ਦਿਨ ਪਹਿਲਾਂ ਜਿਹੜਾ ਮੀਂਹ ਪਿਆ, ਇੱਥੇ ਸਾਡੇ ਸਹਿਣੇ ਤੋਂ ਸੁਖਪਾਲ ਸਿੰਘ ਜਗਰੀ ਕੇ ਪਰਿਵਾਰ ਤੋਂ ਵੱਜਦੇ ਆ, ਉਹਨਾਂ ਨੇ ਟਾਂਗਰ ਟੂੰਗਰ ਹਿਲਾ ਕੇ ਉਹ ਮੰਨ ਲਓ ਤੂੜੀ ਬਣਾਉਣ ਦੀ ਕਾਹਲੀ ਕਰ ਰਹੇ ਸੀਗੇ, ਉਹਨਾਂ ਦੇ ਪੈਰੋਂ ਅੱਗ ਲੱਗੀ ਆ। ਆਹ ਦੇਖ ਲਓ, ਆ ਸਾਡਾ ਜਿਹੜਾ ਅਨਾਜ ਸੀਗਾ 4.5 ਕਿੱਲੇ ਆ ਸਾਡੇ ਭਰਾ ਦੇ ਰਸਪਾਲ ਦੇ ਤੇ 5 ਕਿੱਲੇ ਖੁਦ ਸਾਡੇ, ਇਹ ਅੱਗ ਦੀ ਲਪੇਟ ਵਿੱਚ ਆਇਆ। ਹੋਰ ਵੀ ਇੱਧਰ ਸਾਰੇ ਤੁਸੀਂ ਕਿਤੇ ਕੈਮਰਾ ਮਾਰ ਕੇ ਦਿਖਾ ਦਿਓ। ਇਹ ਬਹੁਤ ਜ਼ਿਆਦਾ ਭਿਆਨਕ ਅੱਗ ਸੀਗੀ, ਇਹਨੇ ਬਹੁਤ ਜ਼ਿਆਦਾ ਨੁਕਸਾਨ ਕੀਤਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਪਹਿਲੀ ਤਾਂ ਗੱਲ ਇਹ ਆ ਜਿਹੜੀ ਆਹ ਤੂੜੀ ਵਾਲੀਆਂ ਮਸ਼ੀਨਾਂ, ਇਹਦਾ ਲਿਮਟਿਡ ਸਮਾਂ ਹੋਣਾ ਚਾਹੀਦਾ ਵੀ ਇਹ ਇਹਨਾਂ ਲੋਕਾਂ ਨੂੰ ਸਾਰੇ ਇੱਕ ਦੂਜੇ ਦਾ ਨਹੀਂ ਬਣਦੇ ਵੀ ਆਪਾਂ ਸਾਰਿਆਂ ਦਾ ਸਹਿਯੋਗ ਕਰੀਏ। ਇਹਨਾਂ ਨੂੰ ਕੀ ਹੁੰਦਾ, ਵੱਢਦੇ ਮਗਰੋਂ ਆ, ਪਹਿਲਾਂ ਤੂੜੀ ਵਾਲੀ ਮਸ਼ੀਨ ਵਿੱਚ ਵਾੜ ਦਿੰਦੇ ਆ ਖੇਤ ਦੇ। ਇਹਦੇ ਨਾਲ ਸਾਡਾ ਅੱਜ ਆਹ ਦੇਖੋ ਭਰਾ ਦਾ ਵਿਚਾਰਾ ਰੋ ਰਿਹਾ ਸੀਗਾ, ਇਹਦਾ ਬਹੁਤ ਮਨ ਦੁਖੀ ਆ, ਮੇਰਾ ਆਪਦਾ ਮਨ ਬਹੁਤ ਦੁਖੀ ਆ। ਸਾਡੀ ਬਈ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਸੜ ਕੇ ਸਵਾਹ ਹੋ ਗਿਆ। ਦੇਖੋ ਆਹ ਥੱਲੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਠੀਕ ਆ। ਜਿਹੜਾ ਇਹ ਪਾਲ ਸਿੰਘ ਆ ਜਗਰੀ ਕਾ, ਇਹ ਅੱਗੇ ਵਾਸਤੇ ਵੀ ਹਮੇਸ਼ਾ ਹੀ ਕਾਹਲੀ ਕਰਦਾ। ਝੋਨਾ ਲਾਉਣਾ ਹੋਵੇ, ਝੋਨੇ ਦੀ ਚਾਹੇ ਗੌਰਮੈਂਟ ਨੇ ਡੇਟ 10 ਰੱਖਤੀ, ਇਹਦਾ 8 ਤਰੀਕ ਨੂੰ ਝੋਨਾ ਲੱਗਿਆ ਹੁੰਦਾ। ਇਹ ਹਰ ਟਾਈਮ ਝੋਨਾ ਲਾਉਣ ਵੇਲੇ ਵੀ, ਕਣਕ ਵੇਲੇ ਵੀ ਇਹ ਹਰ ਪਹਿਲ ਕਦਮੀ ਕਰਦਾ, ਦੂਜੇ ਲੋਕਾਂ ਬਾਰੇ ਨਹੀਂ ਸੋਚਦਾ, ਹਰ ਇੱਕ ਬੰਦੇ ਦੇ ਗਲ 'ਚ ਗੂਠਾ ਰਹਿੰਦਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਹੋ ਜਿਹੇ ਬੰਦਿਆਂ ਦੇ ਸਖਤ ਤੋਂ ਸਖਤ ਸਜ਼ਾ, ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ।
ਕੋਈ ਉੱਚ ਅਧਿਕਾਰੀ ਕੋਈ ਆਇਆ, ਪਹੁੰਚਿਆ ਜੀ?
ਜਿਹੜੇ ਇੱਕ ਹਾਂਜੀ, ਇੱਥੇ ਪੁਲਿਸ ਮੁਲਾਜ਼ਮ ਆਇਆ ਜੀ, ਫਾਇਰ ਬ੍ਰਿਗੇਡ ਵੀ ਪਹੁੰਚਿਆ ਤੇ ਸਾਰੇ ਸਾਡੇ 3-4 ਪਿੰਡਾਂ ਦੇ ਜਿਹੜੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਨਗਰਾਂ ਦਾ, ਮੱਲੀਆਂ ਤੋਂ, ਭੋਤਨਿਆਂ ਤੋਂ, ਸਹਿਣੇ ਤੋਂ, ਸਾਡਾ ਪਿੰਡ ਹੋ ਗਿਆ, ਵਧਾਤਾ ਹੋ ਗਿਆ, ਸਾਰਿਆਂ ਦਾ, ਸਾਰੇ ਆਲ ਦੁਆਲੇ ਦੇ ਪਟੜੀ ਫੇਰ ਪਿੰਡਾਂ ਦਾ ਬਹੁਤ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ।
ਕੀ ਵਿਸ਼ਵਾਸ ਕੀ ਦਵਾਇਆ ਜੀ ਉਹਨਾਂ ਨੇ ਉੱਚ ਅਧਿਕਾਰੀਆਂ ਨੇ?
ਵਿਸ਼ਵਾਸ ਉਹਨਾਂ ਨੇ ਹਜੇ ਤੱਕ ਤਾਂ ਸਾਨੂੰ ਕੁਝ ਨਹੀਂ ਦਵਾਇਆ ਜੀ। ਸਾਡੇ ਇਕੱਲੀ ਲਿਖਿਆ ਵੀ ਤੁਹਾਡਾ ਕਿੰਨਾ ਵਾਹਣ ਮੱਚ ਗਿਆ, ਇਹਨਾਂ ਦਾ ਕਿੰਨਾ ਮੱਚ ਗਿਆ, ਸਾਨੂੰ ਹਜੇ ਤੱਕ ਕੋਈ ਵਿਸ਼ਵਾਸ ਨਹੀਂ ਦਵਾਇਆ ਗਿਆ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਪ੍ਰੀਤ ਆ ਬਾਈ।
ਅੱਛਾ ਬਾਈ ਜੀ, ਕਿੰਨੇ ਕਿੱਲੇ ਆਪਣੇ ਕਿੰਨੇ ਹੋ ਗਏ?
ਇਹ ਵੀਰੇ 8-10 ਕਿੱਲੇ ਉਰੇ ਮੱਚੇ ਆਗੇ ਕਣਕ ਦੇ, ਤੇ ਜਿੱਥੇ ਅੱਗ ਲੱਗੀ ਸੀ ਮੈਂ ਉਸ ਟਾਈਮ ਉੱਥੇ ਹੀ ਸੀਗਾ, ਤੇ ਉੱਥੇ ਵੀ ਤਕਰੀਬਨ 10-12 ਕਿੱਲੇ ਉੱਥੇ ਮੱਚੇ ਆਗੇ।
ਠੀਕ ਹੈ ਜੀ। ਇਹ ਲੱਗੀ ਕਿਵੇਂ ਹੈ ਜੀ ਅੱਗ?
ਇਹ ਤੂੜੀ ਵਾਲੀ ਮਸ਼ੀਨ ਤੋਂ ਲੱਗੀ ਆ ਜੀ, ਮੇਰੇ ਸਾਹਮਣੇ ਲੱਗੀ ਅੱਖਾਂ ਦੇ ਜਮਾ।
ਠੀਕ ਹੈ ਜੀ।
ਤੇ ਪਹਿਲਾਂ ਤਾਂ ਜੀ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ, ਉਹ ਵੀ ਆਏ ਆ ਟਾਈਮ ਨਾਲ, ਜਿੰਨਾ ਕੁ ਟਾਈਮ ਲੱਗਿਆ। ਫਿਰ ਟਰੈਕਟਰ ਵਾਲੇ ਵੀਰ ਤੇ ਮੇਰੇ ਪਿੰਡੋਂ ਵੀ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ, ਲੇਕਿਨ ਹਵਾ ਦਾ ਬਾਹਲਾ ਤੇਜ਼ ਵਹਾਅ ਹੋਣ ਕਰਕੇ ਕੰਟਰੋਲ 'ਚ ਨਹੀਂ ਆਈ ਜੀ। ਇੱਕ ਦੋ ਵਾਰੀ ਅੱਗ ਦਾ ਦੁਬਾਰਾ ਟੈਗ ਗਿਆ ਸੀਗਾ, ਉਦੋਂ ਬਾਅਦ ਹਵਾ ਜ਼ਿਆਦਾ ਤੇਜ਼ ਹੋਣ ਕਰਕੇ ਅੱਗ ਕੰਟਰੋਲ 'ਚੋਂ ਬਾਹਰ ਹੋ ਗਈ ਜੀ।
ਤੇ ਟੋਟਲ ਕਿੰਨੇ ਕਿੱਲੇ ਹੋਏ ਜੀ?
ਟੋਟਲ ਮੇਰੇ ਹਿਸਾਬ ਨਾਲ 20-25 ਕਿੱਲੇ ਤਾਂ ਤਕਰੀਬਨ ਮੱਚੇ, 10 ਕਿੱਲੇ ਤਾਂ ਜੀ ਉੱਥੇ ਨਾਲ ਹੀ ਮੱਚੇ ਹੈਗੇ ਜਿਹੜੇ ਜਿੱਥੇ ਅੱਗ ਲੱਗੀ ਹੈ ਜੀ, ਤੇ 10 ਕਿੱਲੇ ਹੀ ਆਹ ਬਣਦੇ ਆ ਜੀ।
10 ਕਿੱਲੇ ਆਹ ਜੀ।
20 ਕਿੱਲਿਆਂ ਦਾ ਮੰਨ ਕੇ ਚੱਲੋ ਜੀ ਨੁਕਸਾਨ ਉਹ ਹੋਏਗਾ।
ਇਹ ਖੜੀ ਕਣਕ ਦੇ ਵਿੱਚ ਟਾਂਗਰ ਵੀ
ਨਾ ਜੀ, ਟਾਂਗਰ ਤਾਂ ਮੱਚੇ ਹੀ ਆ, ਤੇ ਆਹ ਤਾਂ ਕਣਕ ਜਮਾ ਬਿਲਕੁਲ ਖੜੀ ਸੀਗੀ ਜੀ, ਤਕਰੀਬਨ ਅੱਜ ਸਵੇਰ ਤੋਂ ਵੱਢਣ ਵਾਲੀ ਸੀਗੀ, ਮੀਂਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ, ਤੇ ਆਹ ਕਣਕ ਤਾਂ ਜਮਾ ਤਿਆਰ ਸੀਗੀ ਜੀ ਵੱਢਣ ਦੇ।
ਟਾਂਗਰ ਵੀ ਮੱਚ ਗਿਆ ਜੀ।
ਪ੍ਰਸ਼ਾਸਨ ਨੇ ਦਿੱਤਾ ਸਾਥ ਜੀ ਤੁਹਾਡਾ?
ਸਹਿਜਾ ਆਏ ਸੀਗੇ ਜੀ, ਪੁਲਿਸ ਮੁਲਾਜ਼ਮ ਵੀ ਆਏ ਸੀਗੇ, ਲੇਕਿਨ ਹਜੇ ਕੋਈ ਆਏ ਨਹੀਂ ਕਿਹਾ ਵੀ ਤੁਹਾਡੀ ਹੈਲਪ ਕਰਾਂਗੇ ਜਾਂ ਕਿੱਦਾਂ ਵੀ। ਇਹਨਾਂ ਦੀ ਭਰਾਵਾਂ ਦੀ ਹੈ ਨਾ, ਕਿਸਾਨ ਵੀਰ ਆ ਗਏ, ਇਹਨਾਂ ਨੂੰ ਆਹ ਦੇਖੋ, ਆਹ ਮੁੰਡੇ ਕੋਲ ਤਾਂ ਕਣਕ ਮੰਨ ਲਾ ਵੀ ਆਹੀ ਇੱਕ ਕਨਾਲ ਹੀ ਰਹਿ ਗਈ ਬਚੀ, ਇਹ ਵੀ ਲੋਕਾਂ ਨੇ ਸਹਿਯੋਗ ਦਿੱਤਾ, ਬਚਤ ਰਹਿ ਗਈ ਹੈ ਨਾ। ਵੀ ਹੁਣ ਜ਼ਿਮੀਂਦਾਰ ਨੇ ਇੱਕ ਸਾਲ ਲੰਘਾਉਣਾ ਹੁੰਦਾ ਦੇਖੋ ਕਣਕ ਨਾਲ, ਤੇ ਉਹ ਵੀ ਇਹਨਾਂ ਨੂੰ ਹੈਲਪ ਚਾਹੀਦੀ ਆ ਥੋੜ੍ਹੀ ਬਹੁਤੀ ਹੈ ਨਾ। ਅਸਲ ਤਾਂ ਜਿਨ੍ਹਾਂ ਨੇ ਤੂੜੀ ਬਣ ਰਹੀ ਸੀ ਉਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹਨਾਂ ਦੋਨਾਂ ਕਿਸਾਨਾਂ ਦਾ ਹੈ ਨਾ ਥੋੜ੍ਹਾ ਬਹੁਤ ਮਦਦ ਕਰਨੀ ਜ਼ਰੂਰੀ ਹੈ ਜੀ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਜੀ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਅੱਗ ਲੱਗਣ ਵਾਲੀ ਲੱਗ ਗਈ, ਠੀਕ ਆ, ਉਹ ਬੰਦਿਆਂ ਚਲੋ ਤੂੜੀ ਬਣਾਉਂਦੇ ਸੀਗੇ, ਉਹਨਾਂ ਦਾ ਹੱਕ ਸੀਗਾ ਉਹ ਉੱਥੇ ਖੜਦੇ ਆ। ਵੀਡੀਓ ਤੁਹਾਨੂੰ ਭੇਜ ਦਾਂਗੇ ਜੀ। ਉਹ ਟਰੈਕਟਰ ਆਪਦੇ ਸਾਈਡ ਤੇ ਲਾ ਕੇ ਵੀ ਸਾਡੇ ਟਰੈਕਟਰ ਨਾ ਕਿਤੇ ਮੱਚ ਜਾਣ, ਸਾਡੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਸੀ। ਅਸੀਂ ਥਾਣਾ ਸਹਿਣੇ ਨੂੰ ਔਰ ਥਾਣਾ ਟੱਲੇਵਾਲ ਨੂੰ ਬੇਨਤੀ ਕਰਦੇ ਹਾਂ, ਅਸੀਂ ਪਾਲ ਸਿੰਘ ਜਗਰੀ ਵਾਲੇ ਤੇ ਖਾਸ ਤੌਰ ਤੇ ਕਾਰਵਾਈ ਕਰਾਉਣੀ ਚਾਹੁੰਦੇ ਹਾਂ। ਆਹ ਦੇਖੋ ਜੀ, ਸਾਡੇ ਘਰ ਉਜਾੜ ਤੇ ਇਹ ਬੰਦੇ ਨੇ ਅੱਜ ਆਹ ਅਨਾਜ ਸਾਡਾ ਸੁਆਹ ਕਰਤਾ ਇਹ ਬੰਦੇ ਨੇ। ਇਹਨੂੰ ਇਕੱਲੀ ਤੂੜੀ ਦੀ ਅੱਗ ਲੱਗੀ ਹੋਈ, ਸਾਡਾ ਇਹਨੇ ਕੁਝ ਵੀ ਨਹੀਂ ਸੋਚਿਆ। ਅਸੀਂ ਇਹਦੇ ਸਖਤ ਤੋਂ ਸਖਤ ਕਾਰਵਾਈ ਕਰਾਵਾਂਗੇ, ਬਣਦੀ ਕਾਰਵਾਈ ਅਸੀਂ ਪ੍ਰਸ਼ਾਸਨ ਤੋਂ ਕਰਾਉਣਾ, ਨਹੀਂ ਅਸੀਂ ਯੂਨੀਅਨਾਂ ਲੈ ਕੇ ਰੋਡ ਜਾਮ ਕਰਾਂਗੇ।
ਉਹਦੇ ਤੇ ਬਣਦੀ ਕਾਰਵਾਈ ਤਾਂ ਕਰੋ ਜੀ ਉਹਦੇ ਜਿਹੜੇ।